ਹੋਣ ਦੇ ਨਾਤੇ ਜਦੋਂ ਕੋਈ ਸਾਨੂੰ ਮੁਸ਼ਕਲ ਦੀ ਗੱਲ ਹੁੰਦੀ, ਗੱਲ ਕਰਨੀ ਚਾਹੀਦੀ।
ਬਿਲਕੁਲ, ਬਿਲਕੁਲ।
ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ, ਵੀਰ ਰਣਜੀਤ ਸਿੰਘ ਨੂੰ ਵੀ ਕਰ ਰਿਹਾ ਸੀ, ਇੰਚਾਰਜ ਸਾਹਿਬ ਨੂੰ ਵੀ।
ਹਾਂਜੀ, ਹਾਂਜੀ।
ਜਿਵੇਂ ਨਾ ਹੁਣੇ ਇੱਕ ਬਜ਼ੁਰਗ ਇੱਥੇ ਆਏ ਸੀ ਇੱਕ, ਹਾਂਜੀ। ਉਹ ਕਹਿੰਦੇ ਵੀ ਅਸੀਂ ਪੇਸ਼ੈਂਟ ਲੈ ਕੇ ਆਏ ਸੀਗੇ ਤੇ ਉਹਦੀ ਲੱਤ ਟੁੱਟੀ ਸੀ ਬੇਟੇ ਦੀ। ਹਾਂਜੀ। ਤੇ ਤੁਹਾਡੇ ਜਿਹੜੇ ਕਰਿੰਦੇ ਇੱਥੇ ਖੜੇ ਸੀਗੇ, ਹਾਂਜੀ। ਉਹ ਆਟੋ ਵਾਲੇ ਨੇ ਸਿਰਫ ਛੱਡ ਕੇ ਆ ਜਾਣਾ ਸੀ। ਹਾਂਜੀ। ਉਹ ਕਹਿੰਦੇ ਵੀ ਜੇ ਤਾਂ ਪਰਚੀ ਦੇਂਗਾ,
ਤੇ ਠੀਕ ਆ।
ਜੇ ਪਰਚੀ ਜਿਹੜੀ ਆ ਉਹ ਦੇਂਗਾ ਤੇ ਫੇਰ ਤੈਨੂੰ ਅੰਦਰ ਜਾਣ ਦੇਣਾ, ਜਦ ਕਿ ਉਹ ਸਿਰਫ ਲਾਹ ਕੇ ਉਹਨੇ ਆ ਜਾਣਾ ਸੀ।
ਨਹੀਂ ਤੇ ਮਰੀਜ਼ ਚੁੱਕ ਕੇ ਲੈ ਜਾਓ।
ਨਹੀਂ ਤੇ ਮਰੀਜ਼ ਹੱਥਾਂ 'ਚ ਚੱਕ ਕੇ ਲੈ ਜਾਓ। ਇਹ ਥੋੜ੍ਹਾ ਜਿਹਾ ਧਿਆਨ ਰੱਖੋ।
ਵੈਸੇ ਨਾ ਇੱਕ ਨਾ
ਕਿਸੇ ਗਰੀਬ ਨੂੰ ਜੇ ਕੋਈ ਮੁਸ਼ਕਲ ਆਉਂਦੀ ਆ, ਜੇ ਕਿਸੇ ਨੂੰ ਮੁਸ਼ਕਲ ਆਉਂਦੀ ਆ,
ਇਹ ਇਨਸਾਨੀਅਤ ਆ, ਇਨਸਾਨੀਅਤ ਦੇ
ਹਾਂਜੀ, ਹਾਂਜੀ।
ਇਨਸਾਨੀਅਤ ਨਾਤੇ।
ਇਹ ਬੰਦ ਆ।
ਜੇ ਕਿਸੇ ਕੋਲ 20 ਰੁਪਏ ਨਹੀਂ ਹੈਗੇ ਦੇਣ ਨੂੰ, ਤੇ ਕੋਈ ਗੱਲ ਨਹੀਂ
10 ਰੁਪਏ ਪਰਚੀ ਅੰਦਰ ਦੀ ਹੈ ਦਵਾਈਆਂ ਦੀ, ਤੇ 20 ਰੁਪਏ ਤੁਹਾਡੀ ਕਿੱਥੋਂ ਦੇ?
ਚਲੋ ਵੇਖ ਲਿਆ ਕਰੋ ਤੁਸੀਂ, ਮੈਨੇਜ ਕਰ ਲਿਆ ਕਰੋ ਨਾ।
ਆਪਣੇ ਸਟਾਫ ਨੂੰ ਤੁਸੀਂ ਸਰਵੇ ਸਮਝਾਓ।
ਕਹਿ ਤਾ ਵਾ ਜੀ, ਉਹਨਾਂ ਨੂੰ ਪਤਾ ਨਹੀਂ ਸੀ, ਸਟਾਫ ਨੂੰ ਨਾ ਮੈਂ ਅੱਜ ਸਾਰਾ ਦੱਸਤਾ ਵਾ ਜੀ।
ਇੱਕ ਬੇਨਤੀ ਸੁਣੋ।
ਨਾਲੇ ਇੱਕ ਉਹਨਾਂ ਨੂੰ ਰਿਸਪੈਕਟ ਨਾਲ ਬੋਲੋ,
ਸਟਾਫ ਨੂੰ ਇਹ ਕਹੋ ਵੀ ਜਿਹੜੀ ਭਾਸ਼ਾ ਵਾ ਨਾ ਜਿਹੜੀ ਤੁਹਾਡੀ,
ਉਹ ਥੋੜ੍ਹੀ
ਪਹਿਲੇ ਬੜਾ ਦੁਖੀ ਆਇਆ ਵਾ ਤੇ ਉਹ
ਨਹੀਂ,
ਪਤਾ ਹਸਪੀਟਲ 'ਚ ਵੇਖੋ, ਕੋਈ ਖੁਸ਼ੀ 'ਚ ਨਹੀਂ ਆਂਦਾ, ਆਪਣਾ ਦੁੱਖ ਲੈ ਕੇ ਹੀ ਆਂਦਾ ਵਾ, ਉੱਤੋਂ ਆ ਕੇ ਤੁਹਾਡਾ ਸਾਹਮਣਾ ਕਰਨਾ ਪੈਂਦਾ ਵਾ।
ਆਪਣੇ ਸਟਾਫ ਨੂੰ ਇਹ ਬੇਨਤੀ ਕਰੋ ਵੀ ਜਦੋਂ ਕੋਈ ਪੇਸ਼ੈਂਟ ਆਉਂਦਾ, ਮੰਨ ਲਓ ਕੋਈ ਮਰੀਜ਼ ਇੱਥੇ ਦੁਖੀ ਹੋਇਆ ਆਉਂਦਾ ਨਾ ਇੱਥੇ ਕੋਈ, ਉਹਨੂੰ ਪ੍ਰੇਮ ਪਿਆਰ ਦੇ ਨਾਲ ਹੈਂਡਲ ਕਰੋ।
ਹਾਂਜੀ, ਹਾਂਜੀ।
ਜੇ ਕੋਈ ਗੱਲ ਨਹੀਂ ਸਮਝ ਆਉਂਦੀ, ਪ੍ਰੇਮ ਨਾਲ ਸਮਝਾ ਦਿਓ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਹਰ ਇੱਕ ਕੋਲੋਂ ਪੈਸੇ ਲੈਣੇ, ਕਿਸੇ ਨੂੰ ਛੱਡਣੇ ਵੀ ਪੈ ਸਕਦੇ।
ਬਾਬਾ ਜੀ, ਇੱਕ ਬੇਨਤੀ ਹੋਰ ਕਰਨ ਲੱਗਾ। ਚੱਕਰ ਪਤਾ ਕੀ ਆ, ਰੋਕੀ ਦਾ ਤਾਂ ਵਾ ਵੀ ਐਕਟਿਵਾ ਤਿੰਨ ਚੋਰੀਆਂ ਹੋ ਗਈਆਂ ਆ।
ਹਾਂਜੀ,
ਮੁਲਾਜ਼ਮ ਸਾਹਿਬ ਆਪਣੇ ਖੜੇ, ਇਹਨਾਂ ਨੂੰ ਵੀ ਪਤਾ ਵਾ ਵੀ ਚੋਰੀ ਹੋ ਜਾਂਦੀ ਆ, ਤੇ ਉਹਦੇ ਕਰਕੇ ਸਾਨੂੰ ਥੋੜ੍ਹੀ ਜਿਹੀ ਸਖਤਾਈ ਜਿਹੜੀ ਨਾ ਜ਼ਿਆਦਾ ਹੀ ਕਰਨੀ ਪਈ ਆ।
ਇਧਰੋਂ ਵੱਧ ਸਖਤਾਈ ਕਰਨੀ ਹੈ, ਗਾਲਾਂ ਕੱਢ ਕੇ ਕਹਿ ਤਾ।
ਵੇਖੋ, ਮੇਰੀ ਬੇਨਤੀ
ਨਹੀਂ, ਅੰਦਰ ਨਹੀਂ ਵੜਨ ਦੇਣਾ।
ਇਧਰੋਂ ਮਗਰ ਜਾਂਦੇ ਆ ਨਾ ਤੇ ਮੋਟਰਸਾਈਕਲ ਚੋਰੀ ਕਰ ਲਿਆਂਦੇ।
ਉਹ ਤੇ ਵਧੀਆ ਵਾ, ਤੁਹਾਡੀ ਸਖਤਾਈ ਕਰਨੀ ਚਾਹੀਦੀ ਆ, ਉਹ ਤੇ ਪ੍ਰਸ਼ਾਸਨ ਵੀ ਬੈਠਾ।
ਮਰੀਜ਼ਾਂ ਨੂੰ ਨਾ ਤੰਗ ਕਰੋ ਯਾਰ।
ਨਹੀਂ, ਮਰੀਜ਼ਾਂ ਨੂੰ
ਮਰੀਜ਼ਾਂ ਨੂੰ ਨਾ ਤੰਗ ਕਰੋ। ਹੁਣ ਤੁਸੀਂ ਲੱਡੂ ਵਾਲਿਆਂ ਦਾ ਵੀ ਆਇਆ
ਮੈਂ ਬੇਨਤੀ ਕਰਾਂ, ਉਹ ਮਸਲਾ ਪ੍ਰਸ਼ਾਸਨ ਦਾ ਵਾ। ਸੋ ਉਹ ਮਸਲਾ ਪ੍ਰਸ਼ਾਸਨ ਦਾ ਵਾ, ਪ੍ਰਸ਼ਾਸਨ ਦੇਖ ਲੂਗਾ। ਅਸੀਂ ਬੇਨਤੀ ਕਰਤੀ ਵੀਰ ਨੂੰ। ਸੋ ਜਿਹੜਾ ਪਰਚੀ ਦਾ ਮਸਲਾ ਸੀ, ਉਹ ਇਹਨਾਂ ਨੇ ਮਾਫੀ ਮੰਗ ਲਈ ਹੈ ਤੇ ਇਹ ਪਰਚੀ ਹੁਣ ਤੋਂ ਹੀ ਬੰਦ ਹੋ ਰਹੀ ਹੈ।
ਹਾਂਜੀ, ਬੰਦ।
ਨਵੀਂ ਛਪਾਈ ਹੋਊਗੀ, ਤੇ ਉਸ ਤੋਂ ਬਾਅਦ ਹੀ ਜਿਹੜੀ ਆ ਇਹ ਇੱਥੇ ਕਰਨਗੇ।
ਨਵੀਂ ਜਦੋਂ
ਸੋ ਧੰਨਵਾਦ ਤੁਹਾਡਾ ਮੀਡੀਆ ਵਾਲੇ ਵੀਰਾਂ ਦਾ, ਸਾਰਿਆਂ ਦਾ, ਸੰਗਤ ਦਾ। ਦੇ ਉੱਤੇ ਜਾਂ ਅਖਬਾਰ ਦੇ ਉੱਤੇ ਕਿਤੇ ਵੀ ਵਰਜਿਆ ਹੋਇਆ ਵਾ ਗੁਰੂ ਸਾਹਿਬ ਦਾ ਨਾਂ ਜਾਂ ਗੁਰਬਾਣੀ ਦੀਆਂ ਪੰਕਤੀਆਂ, ਪਰ ਇਹ ਸਾਡੀ ਤਰਾਸਦੀ ਆ ਵੀ ਹੁਕਮਨਾਮਾ ਜਾਰੀ ਹੋਣ ਤੋਂ ਬਾਵਜੂਦ ਵੀ ਸਾਡੇ ਲੋਕਾਂ 'ਚ ਅਵੇਅਰਨੈਸ ਨਹੀਂ ਹੈਗੀ ਤੇ ਲੋਕ ਜਿਹੜੇ ਨੇ ਇਦਾਂ ਦੇ ਕੰਮ ਕਰਦੇ ਰਹਿੰਦੇ ਆ। ਇਹ ਜਿਹੜੀ ਪਰਚੀ ਹੈ ਤੇ ਲੰਮੇ ਸਮੇਂ ਤੋਂ ਚੱਲੀ ਆਉਂਦੀ ਆ, ਇਹ 'ਚ ਕੋਈ ਸ਼ੱਕ ਨਹੀਂ। ਇਹਨਾਂ ਦੀ ਪਾਰਕਿੰਗ ਨਵੀਂ ਲਈ ਹੋਈ ਆ, ਜਿਹੜੇ ਪਹਿਲਾਂ ਚਲਾਉਂਦੇ ਸੀ ਉਹ ਵੀ ਇਹੋ ਪਰਚੀ ਯੂਜ਼ ਕਰਦੇ ਸੀ। ਪਰ ਵੀਰ ਪਾਰਕਿੰਗ ਵਾਲਿਆਂ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਵੱਲੋਂ ਆਏ ਆ ਤੇ ਇਸ ਚੀਜ਼ ਦੀ ਮਾਫੀ ਮੰਗਦੇ ਆ ਸੰਗਤ ਕੋਲੋਂ।
ਹਾਂਜੀ, ਹਾਂਜੀ।
ਤੇ ਗੁਰੂ ਸਾਹਿਬ ਦੇ ਕੋਲੋਂ ਵੀ ਇਹ ਜਾ ਕੇ ਤੇ ਖਿਮਾ ਜਾਚਨਾ ਕਰਨਗੇ ਗੁਰੂ ਘਰ ਜਾ ਕੇ।